ਬਸ ਉਹ ਮੇਰੇ ਫਾਦਰ ਸਾਹਿਬ ਨੇ ਸੁਖਵਿੰਦਰ ਸਿੰਘ ਸਨ of Desraj Singh. Sir, ਜੋ ਵੀ ਅਬ ਕਾਰਵਾਈ ਹੋਣੀ ਚਾਹੀਏ। ਮੇਰੇ ਫਾਦਰ ਸਾਹਿਬ ਨੂੰ ਟੌਰਚਰਬਾਜ਼ੀ ਕੀਤੀ ਗਈ ਹੈ। ਜੇਲ੍ਹ 'ਚ ਕੋਈ ਦਵਾਈ ਨਹੀਂ ਮਿਲੀ ਉਹਨਾਂ ਨੂੰ ਟਾਈਮ ਤੇ, ਠੀਕ ਹੈ ਸਰ।
ਕਿਸ ਚੀਜ਼ ਦੀ ਦਵਾਈ?
ਸਰ, ਸ਼ੂਗਰ ਦੀ। ਔਰ ਉਹਨਾਂ ਦਾ ਹੀ ਥੋੜੀ ਦੇਰ ਪਹਿਲਾਂ ਮੇਰੇ ਪਾਸ ਕੋਲ ਆਈ ਸੀ, ਕਹਿੰਦੇ ਬੇਟਾ ਮੇਰੇ ਦਰਦ ਹੋ ਰਹੀ ਹੈ। ਮੈਂ ਉਹਨਾਂ ਨੂੰ ਬੋਲਿਆ, ਫਾਦਰ ਸਾਹਿਬ, ਤੁਸੀਂ ਪਹਿਲਾਂ ਦਵਾਈ ਲਿਆਓ, ਬਾਅਦ ਚ ਮੇਰੇ ਨਾਲ ਕੋਲ ਤੇ ਗੱਲ ਕਰੋ। ਮੈਨੂੰ ਥੋੜੀ ਦੇਰ ਬਾਅਦ ਫਿਰ ਕੋਲ ਆਈ, ਠੀਕ ਹੈ ਸਰ। ਇਹ ਪੁਲਿਸ ਦੀ ਉਹ ਲਾ ਲਓ ਤੁਸੀਂ ਬੇਵਕੂਫੀ ਲਾ ਲਓ, ਕੁਝ ਵੀ ਲਾ ਲਓ, ਕੋਈ ਟਾਈਮ ਤੇ ਇਹਨਾਂ ਦਾ ਕੋਈ ਵੀ ਜੇਲ੍ਹ 'ਚ ਪ੍ਰਸ਼ਾਸਨ ਦਾ ਕੋਈ ਵੀ ਰੂਲ ਸਰਕਲ ਨਹੀਂ ਹੈ। ਪਿੱਛੇ ਤੇ ਆਈਓ ਸਾਨੂੰ ਮੇਰੇ ਫਾਦਰ ਸਾਹਿਬ ਨੂੰ ਟੌਰਚਰ ਕਰਦਾ ਲੈ ਕੇ ਆਇਆ ਹੈ, ਬਲਵਿੰਦਰ ਸਿੰਘ ਔਰ ਲక్ష్ਮਣ ਸਿੰਘ ਅੰਬਾਲਾ, ਜਿਹਦੀ ਰੈਫਰੀ ਹੋਈ थी, ठीक है सर। और अपने जैसे वो अपना कॉम्प्रोमाइज़ हो रही थी, कॉम्प्रोमाइज़ के बीच में इन्होंने हमने 30,000 रुपया उसमें डाला था लड़की के अकाउंट में, उनकी 20,000 रुपया कैश दिया था, 50,000 रुपया इनको दे के बलविंदर सिंह आईओ इन्हें टॉर्चरबाजी मेरे फादर को कर करके जेल में पहुंचाया जी।
ਮਾਮਲਾ ਸਰ ਇਦਾਂ ਹੈ ਜੀ, ਮੇਰਾ ਭਰਾ ਸੁਖਵਿੰਦਰ ਸਿੰਘ ਸਾਨੂੰ ਦੇਸਰਾਜ ਜੀ, ਮੈਂ 33 ਨੰਬਰ 33 ਬੀ ਢਕੋਲੀ ਗੁਰਦੁਆਰਾ ਬੋਰੀ ਸਾਹਿਬ ਰਹਿੰਦਾ ਜੀ। ਸਾਡਾ ਇੱਕ ਕੋਈ ਕੇਸ ਸੀ ਅੰਬਾਲੇ ਦੇ ਵਿੱਚ, ਉਹਦੇ ਸਾਡਾ ਫੈਸਲਾ ਕੋਰਟ ਦੇ ਵਿੱਚ ਹੋ ਚੁੱਕਿਆ ਸੀ, ਜਿਹਦੇ ਸਾਡਾ ਆਈਓ ਬਲਜੀਤ ਸਿੰਘ ਨੀਅਰ ਬਾਈ ਢਕੋਲੀ ਥਾਣਾ, ਉਸਕੇ ਬਾਵਜੂਦ ਜੋ ਕੰਪਲੇਟਰ ਹੈ ਲక్ష్ਮਣ ਸਿੰਘ ਅੰਬਾਲੇ ਨੇ ਸਾਡੇ ਭਰਾ ਨੂੰ ਟੌਰਚਰ ਕੀਤਾ, ਅੰਬਾਲਾ ਜੇਲ੍ਹ ਚ ਲਾਏ। ਅੰਬਾਲਾ ਜੇਲ੍ਹ 'ਚ ਉਸਕੋ ਦਵਾਈ ਪੂਰੀ ਨਹੀਂ ਹੋਈ। ਅੰਬਾਲਾ ਜੇਲ੍ਹ ਤੇ ਉੱਥੋਂ ਅੰਬਾਲਾ ਜੇਲ੍ਹ ਸੇ ਲੈ ਕੇ ਉਹ ਡੇਰਾਬੱਸੀ ਕੋਰਟ ਲੈ ਗਏ। ਡੇਰਾਬੱਸੀ ਕੋਰਟ ਤੇ ਨੇ ਪਟਿਆਲਾ ਜੇਲ੍ਹ में मेंशन कर दिया इधर। उसके बाद उसको दवाई जो प्रोवाइड करानी थी शुगर की, वो टाइम पर दवाई नहीं मिली। उसके रास्ते उसमें जेल के अंदर उसकी डेथ हो गई।